ਜੈ ਮਾਤਾ ਦੀ। ਤੁਸੀਂ ਦੇਖ ਰਹੇ ਹੋ VANDE BHARAT LIVE T V news. ਇਸ ਵਕਤ ਮੈਂ ਮੌਜੂਦ ਹਾਂ ਜਲੰਧਰ ਦੇ ਗੜ੍ਹਾ ਵਿੱਚ, ਜਿੱਥੇ ਕਿ ਵੈਸ਼ਨੋ ਭਗਤ ਸਭਾ ਗੜ੍ਹਾ ਜਲੰਧਰ ਵੱਲੋਂ ਅਹ, ਹਿਮਾਚਲ ਪ੍ਰਦੇਸ਼ ਵਿੱਚ ਸਪਤਾ ਦੇਵੀ ਮੰਦਿਰ ਵਿੱਚ ਲੰਗਰ ਲਗਾਇਆ ਜਾ ਰਿਹਾ ਹੈ।
ਕਵਾਰ ਮਾਂ ਦੇ ਮੇਰਾਂ ਦਾ ਛੱਟਾ, ਦੇ ਮੇਰਾਂ ਦਾ ਛੱਟਾ, ਦਾਤੀਏ ਦੇ ਦਰਸ਼ਨ ਇੱਕ ਵਾਰ ਮਾਂ ਦੇ ਮੇਰਾਂ ਦਾ ਛੱਟਾ। ਤੇ ਸਾਡਾ ਤੇਰਾ ਲੜ ਫੜਿਆ, ਉਹ ਨੱਚਦੀਆਂ ਸੰਗਤਾਂ ਪਿਆਰੀਆਂ, ਮੇਰੀ ਮਈਆ, ਮੇਰੀ ਮਈਆ ਦੇ ਸਾਡੇ ਤੇਰਾਂ ਦੀਆਂ ਕੀਤੀਆਂ ਤਿਆਰੀਆਂ ਮੇਰੀ।
ਦਰਬਾਰ ਕੀ ਜੈ, ਦਰਬਾਰ ਕੀ ਜੈ, ਦਰਬਾਰ ਕੀ ਜੈ। ਉਹ ਚਾਚੂ ਨੂੰ ਅੱਗੇ ਕਰ ਲਓ, ਚਾਚੂ ਨੂੰ ਅੱਗੇ ਕਰ ਲਓ। ਉਹ ਇਧਰ ਸਾਹਮਣੇ ਇੱਧਰ ਨੂੰ।
ਜੈਕਾਰਾ ਚਿੰਤਾਪੁਰਨੀ ਦਾ, ਜੈਕਾਰਾ ਸ਼ੇਰਾਂ ਵਾਲੀ ਦਾ,
ਜੈਕਾਰਾ ਸ਼ੇਰਾਂ ਵਾਲੀ ਦਾ।
ਸਾਚੇ ਦਰਬਾਰ ਕੀ ਜੈ।
ਦਰਬਾਰ ਕੀ ਦਰਬਾਰ ਕੀ ਦਰਬਾਰ ਕੀ ਮਾਂ ਕੇ ਪਿਆਰ ਕੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਂ ਵੈਸ਼ਨੋ ਭਗਤ ਸਭਾ ਵੱਲੋਂ ਸਤਾਈਵਾਂ ਵਿਸ਼ਾਲ ਭੰਡਾਰਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਜੀ, ਜਿਸ ਦੇ ਉਪਲਕਸ਼ ਵਿੱਚ ਹੈ ਜੀ ਝੰਡੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਂ ਵੈਸ਼ਨੋ ਭਗਤ ਸਭਾ ਵੱਲੋਂ ਸਤਾਈਵਾਂ ਸਾਲਾਨਾ ਲੰਗਰ ਚਿੰਤਪੁਰਨੀ ਮਾਤਾ ਦੇ ਦਰਬਾਰ ਮੇਲਿਆਂ ਵਿੱਚ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸਤਾਈ ਅਗਸਤ ਤੋਂ ਲੈ- ਇਕੱਤੀ ਇਕੱਤੀ ਜੁਲਾਈ ਤੋਂ ਲੈ ਕੇ ਚਾਰ ਅਗਸਤ ਤੱਕ ਲਗਾਤਾਰ ਲੰਗਰ ਚੱਲੇਗਾ। ਔਰ ਮਾਤਾ ਰਾਣੀ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ, ਆਪਸੀ ਪਿਆਰ ਬਖਸ਼ੇ। ਮਾਤਾ ਰਾਣੀ ਹਰ ਹਰ ਸਮੇਂ ਇਹਨਾਂ ਤੇ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੈਨੂੰ ਲਗਨ ਲੱਗੀ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ। ਬੋਲ ਸਾਚੇ ਦਰਬਾਰ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਹਮੇਰਾ ਤਾਰੀਆਂ ਹਮੇਰਾ ਤਾਰੀਆਂ ਬਚਾਵੇ ਲੰਗਰ ਹਾਰੇ ਤੇਰਾ ਤਾਰੀਆਂ।
ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸੋ ਸਾਰੀ ਆਈ ਹੋਈ ਸੰਗਤ ਨੂੰ ਜੈ ਮਾਤਾ ਦੀ ਜੀ। ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਈ ਹੋਈ ਸਮੂਹ ਸਾਧ ਸੰਗਤ ਨੂੰ ਜੈ ਮਾਤਾ ਦੀ ਜੀ। ਸੋ ਜੈ ਮਾਂ ਵੈਸ਼ਨੋ ਭਗਤ ਸਭਾ ਵੱਲੋਂ ਸਤਾਈਵਾਂ ਸਾਲਾਨਾ ਲੰਗਰ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਜੀ, ਜਿਸ ਦੇ ਉਪਲਕਸ਼ ਵਿੱਚ ਅੱਜ ਛੇ ਤਰੀਕ ਦਿਨ ਐਤਵਾਰ ਨੂੰ ਝੰਡੇ ਦੀ ਰਸਮ ਅਦਾ ਕੀਤੀ ਗਈ। ਸੋ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਝੰਡੇ ਦੀ ਰਸਮ ਸਾਡੇ ਦਲੀਪ ਸਾਗਰ ਜੀ ਵੱਲੋਂ ਅਦਾ ਕੀਤੀ ਗਈ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਅਠਾਈ ਜੁਲਾਈ ਦਿਨ ਸੋਮਵਾਰ ਨੂੰ ਮਹਾਮਾਈ ਦਾ ਗੁਣਗਾਨ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਜੀ। ਔਰ ਜੋ ਲੰਗਰ ਹੈ ਉਹ ਸ਼੍ਰੀ ਸਪਤਾ ਦੇਵੀ ਮੰਦਿਰ ਹਿਮਾਚਲ ਪ੍ਰਦੇਸ਼ ਵਿਖੇ ਇਕੱਤੀ ਜੁਲਾਈ ਤੋਂ ਲੈ ਕੇ ਚਾਰ ਅਗਸਤ ਤੱਕ ਲਗਾਇਆ ਜਾ ਰਿਹਾ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਪੁੱਜ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਜੈ ਮਾਤਾ ਦੀ। ਸੋ ਦਲੀਪ ਸਾਗਰ ਜੀ, ਆਪ
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ।
ਠੀਕ ਹੈ, ਓਕੇ। ਜਰਾ ਮਾਰਦੀ। ਜੈ ਮਾਤਾ ਦੀ। ਸੋ ਜੈ ਮਾਂ ਵੈਸ਼ਨੋ ਭਗਤ ਸਭਾ ਦੇ ਪ੍ਰਧਾਨ ਸ਼੍ਰੀ ਰਾਜਕੁਮਾਰ ਬਾਬਾ ਜੀ ਆਪ ਸਾਹਮਣੇ ਸਮੁਖ ਹੋਣਗੇ ਜੀ।
ਜੈ ਮਾਂ ਵੈਸ਼ਨੋ ਭਗਤ ਸਭਾ ਵੱਲੋਂ ਸਤਾਈਵਾਂ ਵਾਰਸ਼ਿਕ ਭੰਡਾਰਾ ਜੋ ਕਿ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਉਸ ਵਿੱਚ ਸਾਡੇ ਸਾਰੇ ਸੰਗਤਾਂ, ਸਾਰੇ ਮੈਂਬਰ ਬੜਾ ਯੋਗਦਾਨ ਦਿੰਦੇ ਨੇ। ਅਠਾਈ ਤਰੀਕ ਨੂੰ ਆਪਣੇ ਮਹਾਮਾਈ ਦਾ ਗੁਣਗਾਨ ਕੀਤਾ ਜਾਏਗਾ। ਇਕੱਤੀ ਤੋਂ ਲੈ ਕੇ ਚਾਰ ਤਰੀਕ ਤੱਕ ਅ, ਮਾਤਾ ਸਪਤਾ ਦੇਵੀ ਲੰਗਰ ਲਗਾਇਆ ਜਾਏਗਾ। ਸਾਰੀ ਸੰਗਤਾਂ ਨੇ ਪਹੁੰਚ ਪਹੁੰਚਣ ਦੀ ਕਿਰਪਾਲਤਾ ਕਰਨੀ। ਜੈ ਮਾਤਾ ਦੀ, ਜੈ ਮਾਤਾ ਦੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਬਹੁਤ ਸਾਚੇ ਦਰਬਾਰ ਕੀ ਜੈ।
ਸੂਆ ਸੂਆ ਸਲਾਮਾ, ਹੱਥ ਮੇਰੇ ਦੇ ਵਿੱਚ ਸੂਆ ਸੂਆ ਸਲਾਮਾ, ਹੱਥ ਮੇਰੇ ਦੇ ਵਿੱਚ ਸੂਆ ਸੂਆ ਸਲਾਮਾ। ਸੋਲਾ ਪਹਿਲਾਵਣ ਵੇਲੇ ਆਇਓ ਮੇਰੀ ਮਾਂ, ਸੋਲਾ ਪਹਿਲਾਵਣ ਵੇਲੇ ਆਇਓ ਮੇਰੀ ਮਾਂ। ਓ।